ਸਤਿ ਸ਼੍ਰੀ ਅਕਾਲ। ਅੱਜ ਜਿਹੜਾ ਮੈਂ ਲੈ ਕੇ ਆਈ ਹਾਂ, ਇਹ ਸੂਟ ਲੈ ਕੇ ਆਈ ਹਾਂ ਜੀ। ਸੂਟ ਮੈਂ ਆਨਲਾਈਨ ਮੰਗਵਾਇਆ ਸੀ। ਵੈਸੇ ਜਿਵੇਂ ਕਹਿ ਦਿੰਦੇ ਨਾ ਵੀ ਆਨਲਾਈਨ ਸੂਟ ਵਧੀਆ ਨਹੀਂ ਆਉਂਦੇ ਹੈਗੇ, ਪਰ ਮੇਰਾ ਇਹ ਸੂਟ ਬਹੁਤ ਸੋਹਣਾ ਆਇਆ ਸੀਗਾ। ਜਿਹੜਾ ਫੈਬਰਿਕ ਹੈ ਨਾ, ਬਹੁਤ ਵਧੀਆ ਸੀਗਾ ਤੇ ਟੇਲਰ ਨੇ ਵੀ ਜਿਹੜਾ ਸੂਟ ਆ ਉਹ ਬਹੁਤ ਸੋਹਣਾ ਰੈਡੀ ਕੀਤਾ ਗਾ। ਇਹ ਆਲ ਓਵਰ ਸੂਟ ਹੈਗਾ। ਬੜਾ ਹੀ ਪਿਆਰਾ ਜਿਹਾ ਕੱਪੜਾ ਹੈ, ਹਲਕਾ ਜਿਹਾ ਮਸਲੀਨ ਹੈ ਕਹਿ ਸਕਦੇ ਹਾਂ ਆਪਾਂ ਇਹਨੂੰ। ਤੇ ਨਾਲ ਇਹਦੇ ਵਿੱਚ ਮਸਲੀਨ ਦਾ ਹੀ ਇਹ ਸੀਗਾ ਦੁਪੱਟਾ, ਮੈਚਿੰਗ ਦੁਪੱਟਾ ਸੀਗਾ। ਇਹ ਮੈਂ ਨਾ ਪਟਿਆਲਵੀ ਬੁਟੀਕ ਹੈ ਨਾਭਾ, ਪਟਿਆਲਵੀ ਬੁਟੀਕ ਪਟਿਆਲਾ, ਹਾਂਜੀ, YouTube ਤੇ ਹੀ ਫੋਲੋ ਕਰਦੀ ਹਾਂ ਮੈਂ ਉਹਨੂੰ। ਉਹ ਬ੍ਰਦਰ ਨੇ ਕਿਹਾ ਸੀ ਵੀ ਜਿਹੜਾ ਤੁਹਾਨੂੰ ਸੂਟ ਮਿਲੂਗਾ ਨਾ, ਬਹੁਤ ਸੋਹਣਾ ਸੂਟ ਨਿਕਲੂਗਾ, ਤੁਸੀਂ ਹੋਰ ਮੰਗਵਾਓਗੇ, ਤੇ ਸੱਚੀ ਬਹੁਤ ਸੋਹਣਾ ਨਿਕਲਿਆ ਗਾ। ਤੇ ਬ੍ਰਦਰ ਦੀ ਜਿਹੜੀ ਡੀਲਿੰਗ ਆ ਉਹ ਵੀ ਬਹੁਤ ਵਧੀਆ ਲੱਗੀ ਮੈਨੂੰ। ਤੇ ਸੂਟ ਬਹੁਤ ਸੋਹਣਾ ਰੈਡੀ ਹੋਇਆ ਹੈਗਾ, ਵੀ ਸ਼ੇਪ ਗਲਾ ਬਣਾਤਾ ਗਾ ਟੇਲਰ ਨੇ ਤੇ ਨਾਲ ਇਹ ਦੇਖੋ ਬਟਨ ਲਗਾਤੇ ਨੇ। ਇਹ ਪਿਆਰਾ ਸੂਟ ਆਇਆ ਹੈਗਾ। ਆਨਲਾਈਨ ਦੇ ਵਿੱਚ ਜੇ ਕਿਸੇ ਨੇ ਮੰਗਵਾਉਣਾ ਹੋਵੇ ਤਾਂ ਉੱਥੋਂ ਤੁਸੀਂ ਅੱਖਾਂ ਬੰਦ ਕਰਕੇ ਸੂਟ ਮੰਗਵਾ ਸਕਦੇ ਹੋ ਬ੍ਰਦਰ ਕੋਲੋਂ। ਬੜੀ ਪਿਆਰੇ ਸੂਟ ਹੁੰਦੇ ਆ ਉਹਨਾਂ ਕੋਲੇ। ਤੇ ਮੈਨੂੰ ਇਹ ਵੀਡੀਓ ਦੇ ਵਿੱਚ ਮੈਂ ਵੈਸੇ ਹੀ ਤੁਹਾਨੂੰ ਉਹਨਾਂ ਦਾ ਜ਼ਿਕਰ ਕਰਤਾ, ਵੈਸੇ ਉਹਨਾਂ ਨੇ ਮੈਨੂੰ ਕਿਹਾ ਨਹੀਂ ਹੈਗਾ ਕੁਛ ਵੀ, ਤੇ ਇਹ ਤਾਂ ਮੈਂ ਆਪਣੇ ਵੱਲੋਂ ਮੈਨੂੰ ਸੂਟ ਵਧੀਆ ਲੱਗਿਆ ਤੇ ਵਧੀਆ ਫੈਬਰਿਕ ਲੱਗਿਆ, ਤਾਂ ਕਰਕੇ ਮੈਂ ਇਹ ਤੁਹਾਨੂੰ ਉਹ ਦੇ ਰਹੀ ਹਾਂ, ਰਿਵਿਊ ਦੇ ਰਹੀ ਹਾਂ।